ਲਾਂਚ ਕੀਤਾ ਪਿੰਡ ਇਓਂਦ ਦਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲਾ ਪਿੰਡ ਇਓਂਦ ਗੁੱਗਾ ਮੈੜੀ ਦੇ ਉੱਤੇ, ਜਿੱਥੇ ਕੱਲਾ ਇੱਕ ਪਿੰਡ ਨਹੀਂ, ਸਰਬੱਤ ਇਲਾਕਾ ਨਿਵਾਸੀ, ਜਿਹੜੀ ਥਾਂ ਦੀ ਬਹੁਤ ਵੱਡੀ ਮਾਨਤਾ ਹੈ, ਉਸ ਥਾਂ ਤੇ ਅੱਜ ਤੋਂ ਨਹੀਂ, ਕਈ ਸੌ ਸਾਲਾਂ ਤੋਂ ਹੀ ਉਸ ਧਰਤੀ ਦੇ ਉੱਤੇ ਮੇਲਾ ਲੱਗਦਾ ਆ ਰਿਹਾ ਹੈ। ਉਸ ਧਰਤੀ ਦੇ ਉੱਤੇ ਸਮੂਹ ਨਗਰ ਨਿਵਾਸੀ ਪਿੰਡ ਇਓਂਦ, ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਰਲ ਮਿਲ ਕਰਕੇ ਹਰੇਕ ਵਾਰੀ ਕਬੱਡੀ ਕੱਪ ਅਤੇ ਭਾਰੀ ਛਿੰਝ ਮੇਲਾ ਕਰਾਉਂਦੇ ਨੇ। ਸੋ ਇਸ ਵਾਰੀ ਵੀ ਜੋ ਸਮਾਗਮ ਉਲੀਕਿਆ ਹੈ, ਉਹ ਸਤਾਰਾਂ ਅਤੇ ਅਠਾਰਾਂ ਅਗਸਤ, ਦਿਨ ਐਤਵਾਰ ਅਤੇ ਸੋਮਵਾਰ, ਬੜੀ ਚੜ੍ਹਦੀ ਕਲਾ ਦੇ ਵਿੱਚ ਇਹ ਸਮਾਗਮ ਕੀਤਾ ਜਾ ਰਿਹਾ ਹੈ। ਸੋ ਇਹਦੇ ਵਿੱਚ ਇਹੀ ਬੇਨਤੀ ਕਰਾਂਗੇ ਸਾਰੇ ਇਲਾਕਾ ਨਿਵਾਸੀਆਂ ਨੂੰ, ਪਰਿਵਾਰਾਂ ਸਮੇਤ ਇਸ ਮੇਲੇ ਦੇ ਵਿੱਚ ਗੁੱਗਾ ਜਹਾਰ ਪੀਰ ਜੀਆਂ ਦੀ ਯਾਦ ਵਿੱਚ, ਜੋ ਵੀ ਆਪਣੇ ਪੁਰਾਤਨ ਦੇਵੀ ਦੇਵਤੇ ਨੇ, ਉਹਨਾਂ ਨੂੰ ਯਾਦ ਕਰਦੇ ਹੋਏ ਇਓਂਦ ਦੀ ਧਰਤੀ ਉੱਤੇ ਪਹੁੰਚ ਕੇ ਧੰਨ ਭਾਗੀ ਬਣੀਏ ਜੀ। ਇਹੀ ਅਸੀਂ ਆਪ ਜੀਆਂ ਨੂੰ ਅੱਜ ਦੇ ਦਿਨ ਤੇ ਕਹਿਣਾ ਚਾਹੁੰਦੇ ਹਾਂ। ਤੇ ਅੱਜ ਕਬੱਡੀ ਕੱਪ ਅਤੇ ਕੁਸ਼ਤੀ ਦੰਗਲ ਦਾ ਜੋ ਪੋਸਟਰ ਹੈ, ਉਹ ਆਪਾਂ ਰਿਲੀਜ਼ ਕੀਤਾ ਹੈ। ਸ੍ਰੀ ਗੁਰੂ ਹਰਿਰਾਏ ਸਾਹਿਬ ਦੇਸੀ ਦਵਾਖਾਨਾ, ਇੱਥੋਂ ਦੀ ਸਮੂਹ ਸੰਗਤ ਪਿੰਡ ਇਓਂਦ ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਪਹੁੰਚਣ ਦੀ ਖੇਚਲਾ ਕਰੇਗੀ।
ਬਾਬਾ ਜੀ, ਜਿੱਦਾਂ ਵੀ ਇਹਨਾਂ ਨੇ ਉਪਰਾਲਾ ਕਰਦੇ ਹਰੇਕ ਸਾਲ ਇਹ ਕੁਸ਼ਤੀਆਂ ਦਾ ਤੇ ਕਬੱਡੀ ਦਾ, ਇਹਦੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਰਹਿਤ ਵੀ ਹੁੰਦੀ ਹੈ, ਵੀ ਬਹੁਤ ਵੱਡਾ ਉਪਰਾਲਾ ਹੈ ਜੀ।
ਜਿਹੜੀ ਦੇਖੋ, ਜਿਹੜੀ ਖੇਡਾਂ ਹੈ, ਉਹ ਤਾਂ ਸਾਡਾ ਵਿਰਸਾ ਹੈ। ਜਦੋਂ ਕੋਈ ਵੀ ਬੰਦਾ ਆਪਣੀ ਜੜ੍ਹਾਂ ਨਾਲ ਜੁੜ ਜਾਂਦਾ ਹੈ, ਵਿਰਸੇ ਨਾਲ ਜੁੜ ਜਾਂਦਾ ਹੈ, ਨਸ਼ੇ ਤੋਂ ਦੂਰ ਉਹ ਬੱਚਾ ਆਪਣੇ ਆਪ ਹੋ ਜਾਂਦਾ ਹੈ। ਨਸ਼ੇ ਵਿੱਚ ਬੱਚਾ ਕਦੋਂ ਜਾਂਦਾ ਹੈ? ਜਦੋਂ ਉਹ ਅਵੇਸਲਾ ਹੋ ਜਾਂਦਾ, ਜਦੋਂ ਉਹ ਇਕੱਲਾ ਰਹਿ ਜਾਂਦਾ ਹੈ, ਜਦੋਂ ਉਹਨੂੰ ਅਪਡੇਟ ਕਰਨ ਵਾਲੇ ਸਾਥੀ ਉਹਦੇ ਚੰਗੇ ਮਿਲ ਜਾਣ, ਤਾਂ ਉਹ ਆਪਣੇ ਆਪ ਨੂੰ ਨਿਰੋਗ ਬਣਾ ਸਕਦਾ ਹੈ, ਆਪਣੇ ਆਪ ਨੂੰ ਤੰਦਰੁਸਤ ਸਰੀਰ ਬਣਾ ਕੇ ਉਹ ਨਸ਼ਿਆਂ ਤੋਂ ਦੂਰ ਹੋ ਸਕਦਾ ਹੈ। ਖੇਡਾਂ ਦਾ ਸਾਡੀ ਜ਼ਿੰਦਗੀ ਵਿੱਚ ਅਹਿਮ ਯੋਗਦਾਨ ਰਹਿੰਦਾ ਹੈ।
ਪ੍ਰਧਾਨ ਜੀ, ਆਪਣਾ ਜਿਹੜਾ ਛਿੰਝ ਮੇਲਾ ਜੀ, ਕਿੰਨੇ ਸਾਲ ਹੋ ਗਏ ਇਹਨੂੰ ਚੱਲਦੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸ੍ਰੀ ਗੁੱਗਾ ਜਾਹਰ ਪੀਰ ਜੀ ਦੀ ਯਾਦ ਨੂੰ ਸਮਰਪਿਤ ਜੋ ਸਾਲਾਨਾ ਖੇਡ ਮੇਲਾ ਪਿੰਡ ਇਓਂਦ ਯੂਥ ਕਲੱਬ ਅਤੇ ਗ੍ਰਾਮ ਪੰਚਾਇਤ ਨਗਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਅ, ਕ੍ਰਿਸ਼ਨ ਜਨਮ ਅਸ਼ਟਮੀ ਦੇ ਦੂਜੇ ਤੇ ਤੀਜੇ ਦਿਨ ਹੁੰਦਾ ਹੈ। ਸੋ ਇਹ ਜਿਹੜਾ ਖੇਡ ਮੇਲਾ ਹੈ, ਕੁਸ਼ਤੀ ਦੰਗਲ ਸੀ, ਕਬੱਡੀ ਦਾ ਹੁਣ ਸ਼ੁਰੂ ਕੀਤੀ ਹੈ ਤੇ ਪਿਛਲੇ ਸੌ ਸਾਲਾਂ ਤੋਂ ਲਗਾਤਾਰ ਜਿਹੜੀ ਅ, ਕੁਸ਼ਤੀ ਦੰਗਲ ਹੈ ਸਾਡੇ ਪਿੰਡ ਦਾ ਤੇ ਸੇਰੀ ਜਿਹੜੀ ਆਪਣੇ ਮੇਨ ਮਾੜੀ ਹੈ ਬਾਗੜ ਦੀ, ਬਾਗੜ ਦੀ ਮਾੜੀ ਤੋਂ ਦੂਜੇ ਨੰਬਰ ਦੀ ਜੋ ਮਾੜੀ ਸੀ, ਉਹ ਸਾਡੇ ਪਿੰਡ ਹੀ ਹੁੰਦੀ ਹੈ। ਤੁਸੀਂ ਇਤਿਹਾਸ ਦੇਖ ਲਿਓ, ਉੱਥੇ ਕਿਸੇ ਨੂੰ ਪੁਰਾਣੇ ਨੂੰ ਪੁੱਛ ਕੇ ਦੇਖ ਲਿਓ। ਤੇ ਇਹ ਲਗਾਤਾਰ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਵੱਡਾ ਸਹਿਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸੁਖਬੀਰ ਸਿੰਘ ਜੀ ਕੰਦੋਲੇ ਵਾਲੇ, ਜਿਹੜੇ ਕਿ ਹਰ ਸਾਲ ਇਸ ਕਬੱਡੀ ਕੱਪ ਤੇ ਕੁਸ਼ਤੀ ਦੰਗਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ ਤੇ ਆਪਣੇ ਪੂਰੀ ਸਾਥੀਆਂ ਦੇ ਸਮੇਤ ਸਮੇਤ ਪਰਿਵਾਰ ਉੱਥੇ ਆਪਣੀ ਹਾਜ਼ਰੀ ਭਰਦੇ ਨੇ। ਅਸੀਂ ਅੱਜ ਇਹਨਾਂ ਤੋਂ ਅਸੀਂ ਪੰਚਾਇਤ ਵਾਲੇ ਤੇ ਯੂਥ ਕਲੱਬ ਦੇ ਮੈਂਬਰ ਅੱਜ ਸਟਿੱਕਰ ਜਾਰੀ ਕੀਤਾ ਹੈ। ਸੋ ਅਸੀਂ ਬਾਬਾ ਜੀ ਦਾ ਬੜਾ ਧੰਨਵਾਦ ਕਰਦੇ ਨੇ ਕਿ ਜਿਨ੍ਹਾਂ ਦਾ ਸਾਡੇ ਤੇ ਬੜਾ ਮਿਹਰ ਭਰਿਆ ਹੱਥ ਰਹਿੰਦਾ ਹੈ। ਅਸੀਂ ਬਹੁਤਾ ਕਿਤੇ ਸਿਆਸੀ ਉਹਦੇ 'ਚ ਨਹੀਂ ਪੈਂਦੇ ਹੈਗੇ, ਨਾ ਹੀ ਅਸੀਂ ਕਿਤੇ ਉੱਥੇ ਸਿਆਸੀ ਕੋਈ ਗੱਲ ਕਰਨ ਦਿੱਤੀ ਹੈ। ਇਹ ਮੇਲਾ ਜਿਹੜਾ ਨਿਰਪੱਖ ਆ, ਹਰ ਇੱਕ ਪਾਰਟੀ ਦਾ ਬੰਦਾ ਉੱਥੇ, ਚਾਹੇ ਵੀਆਈਪੀ ਹੈ, ਵੀਵੀਆਈਪੀ ਹੈ, ਸਾਰੇ ਆਉਂਦੇ ਨੇ। ਸਾਡੇ ਦਾ ਸਭ ਤੋਂ ਵੱਡੇ ਵੀਆਈਪੀ ਸਾਡੇ ਬਾਬਾ ਜੀ ਨੇ, ਜਿਨ੍ਹਾਂ ਦੀ ਬਦੌਲਤ ਪਿਛਲੇ ਲਗਾਤਾਰ ਹੀ ਜੋ ਸਾਲਾਨਾ ਮੇਲਾ ਹੈ ਸਿਰੇ ਚੜ੍ਹਦਾ। ਮੈਂ ਬਾਬਾ ਜੀ ਦਾ, ਆਈ ਸੰਗਤ ਦਾ, ਇਹਨਾਂ ਦੇ ਜੋ ਹਮਾਇਤੀ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਇੱਕ ਬੇਨਤੀ, ਇਹਦੇ ਵਿੱਚ ਰਾਜਨੀਤੀ ਬੜੀ ਭਾਰੀ ਹੁੰਦੀ ਜਾਂਦੀ ਹੈ ਦਿਨ ਪਰ ਦਿਨ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ ਜੀ, ਇੱਕ ਆਪਣੇ ਇਲਾਕੇ ਦੇ ਵਿੱਚ ਵੀ ਪਿਛਲੇ ਦਿਨੀ ਇੱਕ ਥੋੜੀ ਜੀ ਇਹ ਘਟਨਾ ਵਾਪਰੀ ਹੈ, ਪਰ ਉਹ ਨਹੀਂ ਸੀ ਵਾਪਰਨੀ ਚਾਹੀਦੀ। ਚਲੋ ਪਿੰਡ ਦਾ ਮਸਲਾ ਜਿਹੜਾ ਉਹ ਪਿੰਡ ਵਿੱਚ ਹੀ ਬੈਠ ਕੇ ਸੁਲਝਾ ਲੈਣਾ, ਕਿਉਂਕਿ ਇਹ ਕਿਸੇ ਦੇ ਘਰ ਦੇ ਕੰਮ ਨਹੀਂ ਹੈ, ਨਾ ਹੀ ਇਹ ਕਿਸੇ ਦੇ ਇਕੱਲੇ ਦੇ ਵੱਸ ਦੀ ਗੱਲ ਹੈ। ਇਹਦਾ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਿਰੇ ਚੜ੍ਹਨੇ ਵਾਲੀਆਂ ਗੱਲਾਂ। ਜੇ ਕੋਈ ਇਕੱਲੇ ਦੀ ਗੱਲ ਆ, ਇਕੱਲਾ ਆਪਣੇ ਘਰ ਕਰਾਵੇ ਕੋਈ, ਜੋ ਮਰਜ਼ੀ ਕਰਾਈ ਜਾਵੇ। ਦੁਨੀਆ ਕਰਾਉਂਦੇ ਆ, ਬੜੇ ਬੜੇ ਕੱਪ ਕਈ ਕਰਾਉਂਦੇ, ਐਨ ਆਰ I ਵੀਰ ਜਾਂ ਹੋਰ ਆਪਣੀ ਪੈਸੇ ਖਰਚਦੇ, ਉਹ ਪਰ- ਪਰਚੀ ਵੀ ਨਹੀਂ ਕੱਟਦੇ। ਇਹਦਾ ਜਿਹੜਾ ਅਸਲੀ ਜੇ ਛਿੰਝ ਦਾ ਦਾਨ ਹੈ, ਦਾਨ ਲੱਗਦਾ ਵੀ ਤਾਂ ਹੀ ਹੈ ਜੇ ਆਪਾਂ ਕਿਸੇ ਦੀ, ਸਾਡੇ ਪਿੰਡ ਦਸ ਰੁਪਏ ਦੀ ਵੀ ਪਰਚੀ ਹੈ, ਦਸ ਹਜ਼ਾਰ ਦੀ ਵੀ ਹੈਗੀ ਹੈ ਪਰਚੀ ਕੱਟਣ ਵਾਲੀ, ਦਸ ਰੁਪਏ ਦੀ ਵੀ ਹੈਗੀ, ਠੀਕ ਹੈ ਨਾ? ਵੀ ਇਹ ਤਾਂ ਹੀ ਦਾਨ ਲੱਗਦਾ ਜੇ ਆਪਾਂ ਸਾਰਿਆਂ ਦਾ ਤਿਲ ਫੁੱਲ ਇਹਦੇ ਵਿੱਚ ਪਾਵਾਂਗੇ।
ਰਾਜਨੀਤਿਕ ਲੋਕਾਂ ਨੂੰ ਇਹਦੇ ਵਿੱਚ ਪੱਖ ਲੈਣਾ ਹੀ ਨਹੀਂ ਚਾਹੀਦਾ।
ਲੈਣਾ ਨਹੀਂ ਚਾਹੀਦਾ।
ਉਹਨਾਂ ਨੂੰ ਇਹ ਪੁਣ- ਅਹ ਸੋਚਣਾ ਚਾਹੀਦਾ ਵੀ ਸਾਨੂੰ ਲੋਕਾਂ ਨੇ ਬਣਾਇਆ ਹੈ, ਅਸੀਂ ਕੱਲ ਨੂੰ ਫੇਰ ਇਹਨਾਂ ਪਿੰਡਾਂ ਵਿੱਚ ਜਾਣਾ ਹੈ। ਅੱਜ ਕੱਲ ਪਹਿਲਾਂ ਲੋਕਾਂ ਨੇ ਫੁੱਲਾਂ ਦੇ ਹਾਰ ਪਾਏ, ਫਿਰ ਜਿਹੜਾ ਦਖਲਅੰਦਾਜ਼ੀ ਗਲਤ ਕਰਦਾ ਫਿਰ ਅਗਲਾ ਜੁੱਤੀਆਂ ਦੇ ਵੀ ਪਾਉਂਦਾ ਬਾਅਦ ਚੋਂ। ਇਹ ਤਾਂ ਆਪ ਦੇਖਣਾ ਹੁੰਦਾ ਹੈ ਵੀ ਅਸੀਂ ਆਉਂਦੇ ਟਾਈਮ 'ਚ ਜੁੱਤੀਆਂ ਦੇ ਹਾਰ ਪਵਾਉਣੇ ਕਿ ਅਸੀਂ ਫੁੱਲਾਂ ਦੇ ਪਾਉਣੇ ਆ, ਉਹ ਤਾਂ ਬੰਦੇ ਨੂੰ ਆਪ ਦੇਖਣਾ ਚਾਹੀਦਾ।
ਕਿਉਂਕਿ ਇਹ ਜਿਹੜੀ ਅ, ਹੋਈ ਵੀ ਹੈ ਘਟਨਾ ਦੋਸਤੋ, ਵੈਸੇ ਮੈਂ ਚਲੋ ਉਹਨਾਂ ਦੀ ਆਪਸੀ ਪਿੰਡ ਦੀ ਨਗਰ ਦੀ ਹੈ, ਅ, ਜਿਹੜੀ ਇਹ ਅ, ਦੱਸਿਆ ਬਾਬਾ ਜੀ ਨੇ ਵੀ ਜਿਹੜੇ ਰਾਜਨੀਤਿਕ ਉਹਦੇ ਵਿੱਚ ਲੱਗੇ ਹੋਏ ਨੇ, ਰਾਜਨੀਤੀ ਤਾਂ ਪੰਜ ਸਾਲ ਬਾਅਦ ਹੈ, ਪੰਜ ਸਾਲ ਬਾਅਦ ਪਤਾ ਨਹੀਂ ਕਿਹਨੇ ਆਉਣਾ।
ਰਾਜਨੀਤਿਕ ਲੋਕਾਂ ਦਾ ਹੋਰ ਕੰਮ ਬਹੁਤ ਪਿਆ ਹੈ। ਪੂਰੇ ਪੰਜਾਬ ਪੂਰੇ ਪੰਜਾਬ ਦਾ ਇੱਕ ਪਿੰਡ ਲੱਭ ਕੇ ਲਿਆਓ ਜਿੱਥੇ ਦੀ ਸੜਕ ਬਣੀ ਹੋਵੇ।
ਹਾਂ, ਉਹ ਉਹੀ ਕਰ ਲੈਣ। ਹਾਂ।
ਉਹ।